ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਜਿਸ ਘੜੀ ਵਿੱਚੋਂ ਦੀ ਗੁਜ਼ਰ ਰਿਹਾ ਹੈ, ਅਸੀਂ ਦਰਬਾਰ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਕੰਪਲੈਕਸ 'ਚ ਖੜ੍ਹੇ ਹਾਂ ਤੇ ਮੇਰੇ ਨਾਲ ਸਰਦਾਰ ਅਮਰਿੰਦਰ ਸਿੰਘ ਢੀਂਡਸਾ, ਜੋ ਵਾਇਰਲ ਰਿਕਾਰਡ ਵੱਲੋਂ ਅਸੀਂ ਫਿਲਮ ਜ਼ਮੀਨਾਂ ਚੱਕ ਪੈਂਤੀ ਦੀਆਂ ਬਣਾਈਆਂ, ਸਾਡੀ ਟੀਮ ਤੇ ਸਾਡੇ ਨਾਲ ਡਾਕਟਰਸ ਦੀ ਟੀਮ, ਤੇ ਅਸੀਂ ਤਕਰੀਬਨ ਆਪਣੀ ਇਸ ਪ੍ਰੋਡਕਸ਼ਨ ਹਾਊਸ ਵੱਲੋਂ ਦੋ ਲੱਖ ਦੇ ਕਰੀਬ ਅਸੀਂ ਦਵਾਈਆਂ ਲੈ ਕੇ ਆਏ ਹਾਂ, ਤਾਂ ਕਿ ਸਾਡੇ ਜਿਹੜੇ ਭੈਣ ਭਰਾ, ਬਜ਼ੁਰਗ, ਮਾਤਾ, ਬੱਚੇ ਇਸ ਫਲੱਡਾਂ ਨੂੰ ਝੇਲ ਰਹੇ ਨੇ, ਕਿ ਉਹ ਕਿਸੇ ਵੀ ਉਹਨਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ। ਉਸ ਦੇ ਲਈ ਕਹਿੰਦੇ ਨੇ ਜੋ ਚੀਜ਼ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਮੁਹੱਈਆ ਕਰਾਈਏ ਉਹ ਥੋੜ੍ਹੀ ਹੈ। ਤੇ ਮੈਂ ਸਮੁੱਚੇ ਪੰਜਾਬੀਆਂ ਦਾ ਵੀ ਬਹੁਤ ਰਿਣੀ ਹਾਂ, ਸ਼੍ਰੋਮਣੀ ਕਮੇਟੀ ਦਾ ਵੀ ਰਿਣੀ ਹਾਂ ਕਿ ਜਿਸ ਤਰ੍ਹਾਂ ਦੀ ਮਦਦ ਸਾਰਾ ਪੰਜਾਬ ਕਰ ਰਿਹਾ ਹੈ ਸਾਡੇ ਇਹਨਾਂ ਭੈਣ ਭਰਾਵਾਂ ਦੀ, ਉਸ ਤਰ੍ਹਾਂ ਦੀ ਮਦਦ ਦੁਨੀਆ ਭਰ ਚੋਂ ਆਵਾਜ਼ਾਂ ਆ ਰਹੀਆਂ ਨੇ, ਦੁਨੀਆ ਭਰ ਚੋਂ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਮਦਦਾਂ ਭੇਜ ਰਹੇ ਨੇ। ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਤੇ ਅਸੀਂ ਇਸੇ ਦੁੱਖ ਦੀ ਘੜੀ ਦੇ ਵਿੱਚ ਆਪਦੀ ਫਿਲਮ ਜੋ ਅਸੀਂ ਦਸ ਇਸ ਸਤੰਬਰ ਨੂੰ ਰਿਲੀਜ਼ ਕਰਨੀ ਸੀ, ਉਹ ਵੀ ਅਸੀਂ ਇੱਕ ਮਹੀਨਾ ਲੇਟ ਕਰਨ ਜਾ ਰਹੇ ਹਾਂ, ਤਾਂ ਕਿ ਅਸੀਂ ਆਪਦੇ ਮਾਈ ਭਾਈ ਦੇ ਨਾਲ ਪਹਿਲਾਂ ਖੜ੍ਹੇ ਹਾਂ। ਫਿਲਮਾਂ ਫੁਲਮਾਂ ਤੇ ਬਣਦੀਆਂ ਰਹਿਣਗੀਆਂ ਤੇ ਰਿਲੀਜ਼ ਹੁੰਦੀਆਂ ਰਹਿਣਗੀਆਂ, ਪਰ ਦੁੱਖ ਦੀ ਘੜੀ ਦੇ ਵਿੱਚ ਪੰਜਾਬੀਅਤ ਦੇ ਨਾਲ ਖੜ੍ਹਨਾ ਉਹ ਬਹੁਤ ਵੱਡੀ ਗੱਲ ਹੈਗੀ ਹੈ। ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਰਿਣੀ ਹਾਂ ਕਿ ਸ਼੍ਰੋਮਣੀ ਕਮੇਟੀ ਵੀ ਹਰ ਪੱਖੋਂ ਪੂਰਨ ਰੂਪ ਨਾਲ ਮਦਦ ਕਰ ਰਹੀ ਹੈ। ਹਰ ਥਾਂ ਤੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲ ਰਹੇ ਨੇ, ਉਹਨਾਂ ਨੂੰ ਠਹਿਰਨ ਦੇ ਲਈ ਵਿਵਸਥਾ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਸਾਡੀਆਂ ਸਮਾਜ ਸੇਵੀ ਸੰਸਥਾ ਵੀ ਲੱਗੀਆਂ ਹੋਈਆਂ ਨੇ ਇਸ ਉਪਰਾਲੇ ਦੇ ਵਿੱਚ, ਸਾਡਾ ਕਲਾਕਾਰ ਭਾਈਚਾਰਾ ਵੀ ਲੱਗਿਆ ਹੈ ਇਸ ਉਪਰਾਲੇ ਦੇ ਵਿੱਚ। ਸੋ ਅਸੀਂ ਆਪਦੇ ਵਾਇਰਲ ਰਿਕਾਰਡਸ ਵੱਲੋਂ ਇਹ ਛੋਟਾ ਜਿਹਾ ਇੱਕ ਉਪਰਾਲਾ ਕਰਨ ਜਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਸਾਡੇ ਉਹਨਾਂ ਭੈਣ ਭਰਾਵਾਂ ਤੱਕ, ਉਹਨਾਂ ਸਾਡੇ ਬਜ਼ੁਰਗਾਂ ਤੱਕ ਸਾਡੀਆਂ ਮੈਡੀਸਨਸ ਪਹੁੰਚਣਗੀਆਂ ਜਿਹੜੇ ਕਿ ਲੋੜਵੰਦ ਨੇ। ਤੇ ਮੈਂ ਫਿਰ ਇੱਕ ਵਾਰ ਸਮੁੱਚੇ ਪੰਜਾਬੀਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਹੈ, ਉਹ ਵਾਕਈ ਬਾਕਮਾਲ ਹੈ ਤੇ ਬਹੁਤ ਵੱਡੀ ਗੱਲ ਹੈ। ਤੇ ਮੈਂ ਅਮਰਿੰਦਰ ਢੀਂਡਸਾ ਕਰ ਉਹਨਾਂ ਨੂੰ ਕਹਾਂਗਾ, ਜੋ ਫਿਲਮ ਦੇ ਡਾਇਰੈਕਟਰ ਨੇ, ਕਿ ਉਹ ਵੀ ਚੰਦ ਸ਼ਬਦ ਕਹਿਣ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਇਸ ਹੜ੍ਹਾਂ ਦੀ ਸਥਿਤੀ ਦੇ ਵਿੱਚ, ਪੰਜਾਬ ਇਸ ਔਖੇ ਦੌਰ 'ਚ ਗੁਜ਼ਰ ਰਿਹਾ, ਉਹਦੇ ਲਈ ਸਾਡੀ ਸਾਰੀ ਟੀਮ ਦੀ ਮੇਰੇ ਵੱਲੋਂ ਬੜੀ ਸੰਵੇਦਨਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿੰਨਾ ਕੁ ਵੀ ਆਪਣੀ ਕੋਸ਼ਿਸ਼ ਦੇ ਨਾਲ ਇਸ ਦੇ ਵਿੱਚ ਯੋਗਦਾਨ ਪਾ ਕਰ ਸਕੀਏ। ਅੱਜ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹਾਂ। ਸਾਡੀ ਟੀਮ ਜੋ ਸਾਡੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਨੂੰ ਨਾਲ ਲੈ ਕੇ ਸਾਡੀ ਟੀਮ ਦੇ ਨਾਲ।